ਕਵਰ ਕਰ ਲੈਣ। ਜਿੰਨੇ ਘਰਾਂ ਦੀਆਂ ਅਰਜ਼ੀਆਂ ਪ੍ਰਾਪਤ ਹੋਈਆਂ ਸੀ, ਅੱਜ ਉਹ ਅਰਜ਼ੀਆਂ ਮਨਜ਼ੂਰ ਕਰਕੇ ਲੋਕਾਂ ਨੂੰ ਮੈਂ ਸਿੰਬੋਲਿਕ ਤੌਰ ਤੇ 25-30 ਅਰਜ਼ੀਆਂ ਜਿਹੜੀਆਂ ਉਹ ਅਪਰੂਵਡ ਅਰਜ਼ੀਆਂ ਜਿਹੜੀਆਂ ਨੇ ਉਹ ਦੇ ਦਿੱਤੀਆਂ ਨੇ। ਮਾਵਾਂ, ਕਿਉਂਕਿ ਘਰ ਤਾਂ ਮਾਂ ਹੀ ਬਣਾਉਂਦੀ ਹੈ ਨਾ, ਮਕਾਨ ਬੰਦੇ ਬਣਾਉਂਦੇ ਆ, ਉਹਨੂੰ ਘਰ ਮਾਂ ਬਣਾਉਂਦੀ ਹੈ, ਉਹਨੂੰ ਸਜਾਉਂਦੀ ਹੈ, ਉਹ ਚ ਆਪਣੀਆਂ ਸੱਧਰਾਂ ਦੇ ਦੀਵੇ ਜਗਾਉਂਦੀ ਹੈ। ਸੋ ਮਾਵਾਂ ਬਹੁਤ ਧੰਨਵਾਦ ਕਰ ਰਹੀਆਂ ਸੀ। ਇਹ ਆਸ਼ੀਰਵਾਦ ਹੈ ਜੀ ਜਿਹੜਾ ਸਾਨੂੰ ਲਈ ਫਿਰਦਾ ਹੈ, ਇਹ ਆਸ਼ੀਰਵਾਦ ਹੈ ਜਿਹੜਾ ਸਾਡੇ ਆਲੇ ਦੁਆਲੇ ਕਵਚ ਬਣ ਕੇ ਸਾਨੂੰ ਆ ਜਿਹੜੇ ਆ ਨਿੰਦਿਆ ਚੁਗਲੀਆਂ ਜਿਹੀਆਂ ਕਰਨ ਵਾਲੇ ਉਹਨਾਂ ਤੋਂ ਬਚਾਉਂਦਾ ਹੈ। ਸੋ ਇਹ ਅੱਜ ਜਿਹੜਾ ਇਹ ਸਮਾਗਮ ਹੈ, ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ, ਸਾਡੇ ਚੇਅਰਮੈਨ ਸਾਹਿਬਾਨ ਬੈਠੇ ਨੇ, ਮੰਤਰੀ ਸਾਹਿਬਾਨ ਬੈਠੇ ਨੇ, ਡੀਸੀ ਸਾਹਿਬ ਬੈਠੇ ਹੈ, ਪੁਲਿਸ ਪ੍ਰਸ਼ਾਸਨ ਬੈਠਾ ਹੈ ਔਰ ਜਿੰਨੇ ਵੀ ਸਾਡੇ ਜ਼ਿੰਮੇਵਾਰ ਪਾਰਟੀ ਦੇ ਵਰਕਰ ਵਲੰਟੀਅਰ ਸਾਹਿਬਾਨ ਬੈਠੇ ਨੇ। 70,000 ਪਹਿਲੀ ਕਿਸ਼ਤ, 40 ਦੂਜੀ ਕਿਸ਼ਤ ਤੇ 10,000 ਰੁਪਏ ਜਦੋਂ ਛੱਤ ਛੁੱਤ ਪੈ ਗਈ, ਹੋਰ ਕੋਈ ਜਿਹੜਾ ਛੋਟਾ ਮੋਟਾ ਕੰਮ ਰਹਿ ਜਾਂਦਾ ਹੁੰਦਾ ਉਹਦੇ ਵਾਸਤੇ ਤਿੰਨ ਕਿਸ਼ਤਾਂ ਦੇ ਵਿੱਚ ਇਹ ਪੈਸੇ ਜਾ ਰਹੇ ਨੇ। ਔਰ ਪਹਿਲ ਚਾਰ ਪਸ਼ੂਆਂ ਵਾਸਤੇ 60,000 ਤੋਂ 65,000, 6 ਪਸ਼ੂਆਂ ਵਾਸਤੇ 97,000 ਰੁਪਏ ਦਿੱਤੇ ਜਾਣਗੇ ਜੀ। 1,63,140 ਤੋਂ ਲੈ ਕੇ 2,60,140 ਰੁਪਏ ਤੱਕ ਦੀ ਸਹਾਇਤਾ ਜਿਹੜੀ ਹੈ ਰਾਸ਼ੀ ਸਰਕਾਰ ਵੱਲੋਂ ਦਿੱਤੀ ਜਾਊਗੀ ਜੀ। ਤੇ ਇਹਦੇ ਵਿੱਚ 31,431 ਜਿਹੜੇ ਘਰ ਨੇ ਉਹ ਵਿੱਚ ਲਏ ਗਏ ਨੇ। ਇਹਦੇ ਵਿੱਚ ਮੈਂ ਇੱਕ ਹੋਰ ਨਵੀਂ ਚੀਜ਼ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜੇ ਕਿਸੇ ਗਰੀਬ ਦਾ ਘਰ ਪੈ ਰਿਹਾ, ਉਹਦੇ ਕੋਲ ਨਰੇਗਾ ਦਾ ਕਾਰਡ ਹੈ, ਉਹ ਨਰੇਗਾ ਦਾ ਮੈਂਬਰ ਹੈ, ਤਾਂ ਉਹ ਆਪਦੇ ਘਰ ਦੇ ਵਿੱਚ ਆਪਦਾ ਘਰ ਪਾਉਣ ਵੇਲੇ ਹੀ ਜਦੋਂ ਕੰਮ ਕਰੂਗਾ, ਉਹਨੂੰ 90 ਦਿਹਾੜੀਆਂ ਦਾ 31,140 ਰੁਪਏ ਉਹਨੂੰ ਵੀ ਮਿਲਣਗੇ ਆਪਦਾ ਘਰ ਪਾਉਣ ਦੇ ਦਿਹਾੜੀ ਦੇ। ਉਹ ਆਪਣੇ ਘਰੇ ਹੀ ਕੰਮ ਕਰੇ, ਉਹ ਆਪਣੇ ਘਰ ਦੀਆਂ ਹੀ ਇੱਟਾਂ, ਆਪਦੇ ਘਰ ਦੇ ਹੀ ਮਸਾਲਾ 2 ਇੱਕ ਦਾ 3 ਇੱਕ ਦਾ ਤਿਆਰ ਕਰੇ, ਮਿਸਤਰੀ ਲੱਗੇ ਹੋਏ ਨੇ, ਆਪਦੇ ਘਰੇ ਕੰਮ ਕਰੇ ਤਾਂ ਉਹਦੀ ਦਿਹਾੜੀ ਜਿਹੜੀ ਹੈ ਰਜਿਸਟਰ 'ਚ ਲਿਖੀ ਜਾਊਗੀ। ਘੱਟੋ ਘੱਟ 90 ਦਿਹਾੜੀਆਂ ਦਾ ਅਸੀਂ ਉਸ ਪਰਿਵਾਰ ਦੇ ਜਿੰਨੇ ਵੀ ਮਨਰੇਗਾ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਅਸੀਂ, ਡੀਸੀ ਸਾਹਿਬ ਇਹ ਮੇਕ ਸ਼ੋਰ ਕਰ ਲਿਓ, ਇਹ ਨਵੀਂ ਸਕੀਮ ਹੈ, ਕਈ ਵਾਰੀ ਲੋਕਾਂ ਨੂੰ ਪਤਾ ਨਹੀਂ ਹੈਗਾ, ਕਿਉਂਕਿ ਕੱਲਾ ਨਰੇਗਾ ਨੂੰ ਇਹੀ ਸਮਝਿਆ ਜਾਂਦਾ, ਇੱਧਰਲੇ ਪਾਸੇ ਵਾਲੇ ਭੜੀਂ ਜਾਂ ਰੇਤਾ ਚੱਕ ਕੇ ਇੱਧਰ ਧਰ ਦੋ, ਅਗਲੀ ਵਾਰੀ ਉੱਧਰਲਾ ਇੱਧਰ ਧਰ ਦੋ, ਬਸ ਆਹੀ ਹੁੰਦਾ, ਹੋਰ ਤਾਂ ਕੁਝ ਹੁੰਦਾ ਨਹੀਂ। ਸੋ ਇਹ ਕੰਮਾਂ ਦੇ ਵਾਸਤੇ ਵੀ ਨਰੇਗਾ ਦੇ ਵਿੱਚ ਪ੍ਰੋਵੀਜ਼ਨ ਹੈਗੀ ਹੈ, ਤੁਸੀਂ ਆਪਣੇ ਘਰੇ ਵੀ ਕੰਮ ਕਰ ਸਕਦੇ ਹੋ, ਤੁਸੀਂ ਆਪਣੇ ਘਰ ਦੀ ਦਿਹਾੜੀ ਨੂੰ ਵੀ ਉਹਨੂੰ ਰਜਿਸਟਰ ਦੇ ਵਿੱਚ ਪਾ ਕੇ ਤੁਸੀਂ ਇਹ ਦੇਣਾ ਹੈ। ਸੋ ਇਸ ਕਰਕੇ ਨਾਲ ਨਾਲ ਗੈਸ ਸਿਲੰਡਰ ਵਾਸਤੇ, ਨਾਲ ਨਾਲ ਉਥੇ ਬਾਥਰੂਮ ਵਾਸਤੇ ਉਹ ਅਲੱਗ ਪੈਸੇ ਨੇ ਜੀ, 12,000 ਰੁਪਈਆ ਹਰ ਘਰ ਦੇ ਵਿੱਚ ਬਾਥਰੂਮ ਵਾਸਤੇ ਅਲੱਗ ਹੈ, ਕੈਟਲ ਸ਼ੈੱਡ, ਪਸ਼ੂਆਂ ਦਾ ਬਾੜਾ ਕਹਿ ਦਿੰਦੇ, ਉਹਦੇ ਵਾਸਤੇ ਅਲੱਗ ਨੇ। ਸੋ ਅਸੀਂ ਸਾਰੀਆਂ ਸਕੀਮਾਂ ਜਿਹੜੀਆਂ ਨੇ, 346 ਰੁਪਏ ਦਿਹਾੜੀ ਦੇ ਹਿਸਾਬ ਨਾਲ 90 ਦਿਹਾੜੀਆਂ ਦੇ 31,140 ਰੁਪਏ ਆਪਦੇ ਘਰੇ, ਆਪ ਘਰੇ ਕੰਮ ਕਰਨ ਦੇ ਪੈਸੇ, ਉਹ ਵੀ ਵਿੱਚ ਐਡ ਹੋਣਗੇ ਜੀ। 1,20,000 ਤੋਂ ਅੱਡ ਨੇ। ਇੱਥੇ ਬੀਜੇਪੀ ਵਾਲੇ ਵੀ ਆਏ ਹੋਣੇ ਦੋ ਚਾਰ। ਮੈਂ ਉਹਨਾਂ ਨੂੰ ਬੇਨਤੀ ਕਰਦਾ ਜੀ, ਪ੍ਰਧਾਨ ਮੰਤਰੀ ਨੂੰ ਕੋਈ ਸੁਨੇਹਾ ਮੇਰਾ ਪਹੁੰਚਾ ਦਿਓ ਕਿ ਜਿਹੜਾ 1600 ਕਰੋੜ ਰੁਪਏ ਕਹਿ ਕੇ ਗਏ ਸੀ, ਉਹ ਚੋਂ 1 ਰੁਪਈਆ ਤਾਂ ਦੇ ਦਿਓ ਪਹਿਲਾਂ। ਪਹਿਲਾਂ 1 ਰੁਪਈਆ ਹੀ ਜਾਰੀ ਕਰ ਦਿਓ, ਚਲੋ ਬਾਅਦ ਚ ਦੇਖ ਲਾਂਗੇ। ਇਹ ਉਹਨਾਂ ਦੀ ਪੰਜਾਬ ਪ੍ਰਤੀ ਸੋਚ ਦਰਸਾਉਂਦੀ ਹੈ ਜੀ ਕਿ ਕਦੇ ਸੰਕਟ ਵੇਲੇ ਕੰਮ ਨਹੀਂ ਆਏ। ਮੈਂ ਬਹੁਤ ਜ਼ਿਆਦਾ ਧੰਨਵਾਦ ਇਸ ਗੱਲੇ ਕਰਦਾ ਕਿ ਲੋਕਾਂ ਨੇ ਸਬਰ ਰੱਖਿਆ ਔਰ ਲੋਕਾਂ ਨੇ ਜੋ ਕਿਹਾ ਕਿ ਸਾਨੂੰ ਆਹ ਚਾਹੀਦਾ, ਹੁਣ ਸਾਨੂੰ ਆਹ ਚਾਹੀਦਾ, ਕੋਸ਼ਿਸ਼ ਅਸੀਂ ਕੀਤੀ ਕਿ ਕਿੱਥੇ ਕਿੱਥੇ ਤੱਕ ਪਹੁੰਚਾਈਏ। ਇੱਕ ਦੋ ਪੁਲ ਨੇ ਜਿਹੜੇ ਟੁੱਟ ਗਏ, ਖਾਸ ਤੌਰ ਤੇ ਉਹ ਪੁਲ ਜਿਹੜੇ ਖਾਸ ਸੀਗੇ, ਜਿਹੜੇ ਪਰਲੇ ਪਾਸੇ ਉੱਥੇ ਪਿੰਡ ਵੀ ਨੇ, ਉਹਨਾਂ ਦਾ ਵੀ ਅਸੀਂ ਦੁਬਾਰੇ ਬਣਾਉਣ ਦਾ ਪ੍ਰੋਗਰਾਮ ਸ਼ੁਰੂ ਹੋ ਚੁੱਕਿਆ ਹੈ। ਸਕੂਲਾਂ ਦਾ ਨੁਕਸਾਨ ਹੋਇਆ, ਬਿਜਲੀ ਦੇ ਗ੍ਰਿਡ ਖੰਭਿਆਂ ਦਾ ਨੁਕਸਾਨ ਹੋਇਆ। 13,800 ਕਰੋੜ ਰੁਪਏ ਦਾ ਨੁਕਸਾਨ ਦਾ ਜਾਇਜ਼ਾ ਅਸੀਂ ਲਿਖ ਕੇ ਭੇਜਤਾ ਕੇਂਦਰ ਨੂੰ। ਨਹੀਂ ਤਾਂ ਅਸੀਂ ਆਪਣੇ ਵੱਲੋਂ ਤਾਂ ਪੂਰਾ ਕਰ ਹੀ ਰਹੇ ਹਾਂ, ਅਸੀਂ ਨਹੀਂ ਹਟਦੇ। ਜਿਉਂ-ਜਿਉਂ ਆਈ ਜਾਣਗੇ, ਅਸੀਂ ਤੁਹਾਡੇ ਵੱਲ ਖਜ਼ਾਨੇ ਦਾ ਮੂੰਹ ਖੋਲੀ ਜਾਵਾਂਗੇ। ਪਰ ਜਿਹੜੇ ਮੰਤਰੀ ਸਾਹਿਬਾਨ ਇੱਥੇ ਆਉਂਦੇ ਸੀ ਹਰ ਰੋਜ਼, ਅੱਜ ਵੀ ਆਏ ਹੋਏ ਮੇਰੇ ਖਿਆਲ ਖੇਤੀ ਮੰਤਰੀ ਅੰਮ੍ਰਿਤਸਰ, ਉਹ ਆ ਕੇ ਇੱਥੇ ਥੋੜਾ ਜਿਹਾ ਪਜਾਮਾ ਜਿਹਾ ਤਾਂਹ ਚੱਕ ਕੇ ਫੋਟੋ ਜਿਹੀਆਂ ਖਿਚਾ ਕੇ ਤੁਰ ਜਾਂਦੇ ਸੀ। ਕਹਿੰਦੇ ਸੀ ਦਿੱਲੀ ਜਾ ਕੇ ਰਿਪੋਰਟ ਦੇਵਾਂਗੇ। ਪਤਾ ਨਹੀਂ ਕਿਹੜੀ ਰਿਪੋਰਟ ਦਿੱਤੀ, ਅਜੇ ਤੱਕ ਤਾਂ ਦਿੱਲੀ ਤੋਂ ਕੋਈ ਰਿਪੋਰਟ ਆਈ ਨਹੀਂ ਮੇਰੇ ਕੋਲੇ ਕਿ ਭਈ ਆਹ ਸਾਡੇ ਮੰਤਰੀ ਨੇ ਦੱਸਿਆ ਸੀ ਤੇ ਆਹ ਲੈ ਲਓ। ਬਲਕਿ ਜਿਹੜੀਆਂ ਸਕੀਮਾਂ ਦਾ ਪੈਸਾ ਵੈਸੇ ਹੀ ਆਉਣਾ ਸੀ, ਜੇ ਹੜ੍ਹ ਨਾ ਵੀ ਆਏ ਹੁੰਦੇ ਤਾਂ ਵੀ ਹਰੇਕ ਕੇਂਦਰ ਸਰਕਾਰ ਹਰੇਕ ਸਟੇਟ ਨੂੰ ਉਹ ਹਿੱਸਾ ਦਿੰਦੀ ਹੈ ਉਹਨਾਂ ਸਕੀਮਾਂ ਦਾ। ਉਹਨਾਂ ਸਕੀਮਾਂ ਦਾ ਪੈਸਾ ਹੀ ਕਹੀ ਜਾਂਦੇ, ਇਹਨੂੰ ਹੁਣ ਤੁਸੀਂ 1600 ਕਰੋੜ ਚੋਂ ਕੱਟ ਲਓ। ਲੈ, ਉਹ ਤਾਂ ਊਂ ਵੀ ਆਉਣਾ ਸੀਗਾ ਜੀ, ਤੁਸੀਂ ਜਿਹੜਾ ਸਪੈਸ਼ਲ ਪੈਕੇਜ ਦੇ ਕੇ ਗਏ ਸੀ ਉਹ ਤਾਂ ਦੇ ਦਿਓ। ਅੱਛਾ, ਕੱਲਾ ਆਪਣਾ ਨਹੀਂ, ਨਾਰਥ ਜ਼ੋਨ ਕੌਂਸਲ ਦੀ ਮੀਟਿੰਗ 'ਚ ਗਿਆ ਸੀ, ਹਿਮਾਚਲ ਵਾਲਾ ਵੀ ਇਹੀ ਰੋਣਾ ਰੋਂਦਾ ਸੀ, ਕਹਿੰਦਾ ਸਾਡੇ ਤਾਂ ਆਪ ਨਹੀਂ ਆਏ 1500 ਕਰੋੜ। ਮੈਂ ਕਿਹਾ ਸਾਡੇ ਕਿਹੜਾ ਆ ਗਿਆ 1600 ਕਰੋੜ? ਜੁਮਲੇ ਹੀ ਕਰ ਗਏ, ਜੁਮਲੇ ਹੀ ਛੱਡ, ਉਵੇਂ ਜਿਵੇਂ ਆਪਣਾ 15-15 ਲੱਖ ਆ ਗਿਆ ਹਰੇਕ ਦਾ, ਉਵੇਂ ਹੀ ਆ ਗਏ ਇਹ। ਚਲੋ ਸ਼ੁਕਰ ਹੈ ਤੁਸੀਂ ਤਾਂ ਕਾਲਜ ਕੂਲਜ ਹੀ ਮੰਗਿਆ। ਲਓ ਫਿਰ ਤੁਹਾਨੂੰ ਅੱਜ ਖੁਸ਼ ਕਰ ਦਿੰਦੇ ਆ, ਕੁੜੀਆਂ ਦਾ ਕਾਲਜ ਡੇਰਾ ਬਾਬਾ ਨਾਨਕ ਬਣੂਗਾ। ਉੱਥੇ ਨਾਲ ਮੰਡੀ ਬੋਰਡ ਦੀ ਜ਼ਮੀਨ ਹੈ, ਮੈਂ ਪਤਾ ਕਰ ਲਿਆ, ਓਨੇ ਚਿਰ ਜਿੰਨੇ ਚਿਰ ਤੁਸੀਂ ਬੋਲਿਆ ਸੀ ਮੈਂ ਅਫਸਰਾਂ ਤੋਂ ਪਤਾ ਕਰ ਲਿਆ। ਮੈਂ ਉਹੀ ਗੱਲ ਕਹਿਣਾ ਜਿਹੜੀ ਕਰ ਸਕਦਾ। 800 ਕੁੜੀ ਉੱਥੇ ਪੜ੍ਹਦੀ ਹੈ, ਏਸੀ ਆਡੀਟੋਰੀਅਮ ਬਣਿਆ ਹੋਇਆ ਹੈ, ਪਰ ਨਾਲ ਉਹਦੇ ਜ਼ਮੀਨ ਹੈਗੀ ਹੈ। ਜਿੰਨਾ ਚਿਰ ਜ਼ਮੀਨ ਉਹ ਨਵੀਂ ਬਿਲਡਿੰਗ ਤਿਆਰ ਹੋਊਗੀ, ਓਨਾ ਚਿਰ ਐਸੇ ਸਮੈਸਟਰ ਤੋਂ ਆਪਾਂ ਟੈਂਪਰੇਰੀ ਤੌਰ ਤੇ ਉੱਥੇ ਚਲਾ ਕੇ ਉਹਨਾਂ ਕੁੜੀਆਂ ਨੂੰ ਬਾਹਰ ਨਹੀਂ ਜਾਣਾ ਪਊਗਾ, ਇੱਥੇ ਹੀ ਪੜ੍ਹਨਗੀਆਂ ਤੇ ਤਰੱਕੀਆਂ ਕਰਨ ਸਾਡੀਆਂ ਧੀਆਂ, ਸਾਡੀਆਂ ਭੈਣਾਂ।
ਤੇ ਮੰਡੀ ਵਾਲਾ ਵੀ ਅਸੀਂ ਪਤਾ ਕਰ ਲਿਆ, ਮੰਡੀ ਵੀ ਜਿਹੜੀ ਸ਼ਿਫਟ ਹੋ ਜੂਗੀ। ਤੇ ਬਿਜਲੀ ਬੋਰਡ ਦਾ ਜਿਹੜਾ ਉਹ PSPCL ਦੇ ਅਧਿਕਾਰੀਆਂ ਨੂੰ ਮੈਂ ਬੁਲਾ ਕੇ ਉਹਨਾਂ ਨਾਲ ਮੈਂ ਗੱਲ ਕਰਨਾ ਕਿ ਅਲਟਰਨੇਟਿਵ ਜਗ੍ਹਾ ਲੱਭ ਲਓ, ਕਿਉਂਕਿ ਸ਼ਹਿਰ ਦੇ ਵਿੱਚ ਆ ਗਿਆ ਜੇ ਗ੍ਰਿਡ ਤਾਂ ਵੈਸੇ ਵੀ ਕੋਈ ਅਣਸੁਖਾਵੀਂ ਘਟਨਾ ਦਾ ਖਤਰਾ ਬਣਿਆ ਰਹਿੰਦਾ। ਸੋ ਗ੍ਰਿਡ ਜਿਹੜਾ ਬਾਹਰ ਕਰ ਦਾਂਗੇ। ਇਹ ਤੁਹਾਡੀਆਂ ਤਿੰਨ ਮੰਗੀਆਂ ਸੀ, ਸ਼ੁਕਰ ਹੈ ਇਹਦੇ ਵਿੱਚ ਕੋਈ ਸ਼ਮਸ਼ਾਨ ਘਾਟ ਨਾਲ ਜਾਂ ਕੋਈ ਟੋਬੇ ਟੂਬੇ ਨਾਲ ਨਹੀਂ ਸੀਗਾ, ਤੇ ਬਚਾਅ ਹੋ ਗਿਆ ਤੁਹਾਡਾ ਅੱਜ। ਹੈਂ, ਸਟੇਡੀਅਮ ਤਾਂ ਬਣਾਉਣੇ ਹੀ ਬਣਾਉਣੇ ਨੇ, ਮੈਂ ਤੁਹਾਨੂੰ ਕਹਿਤਾ। ਉਹਦਾ ਮੈਂ ਖੇਡ ਮੰਤਰੀ ਵੀ ਨਾਲ, ਮੈਂ ਤਾਂ ਖੇਡਾਂ ਦਾ ਬਹੁਤ ਸ਼ੌਕੀਨ ਆ, ਵੈਸੇ ਆਪ ਵੀ ਸ਼ੌਕੀਨ ਆ ਮੈਂ। ਹਾਕੀ ਤੋਂ ਲੈ ਕੇ, ਕ੍ਰਿਕਟ ਤੋਂ ਲੈ ਕੇ, ਵਾਲੀਬਾਲ ਤੋਂ ਲੈ ਕੇ ਫੁੱਟਬਾਲ, ਸਾਰੀਆਂ ਖੇਡਾਂ ਦਾ ਮੈਂ ਵੈਸੇ ਫੈਨ ਆ। ਸੋ ਜੋ ਕਹੋਗੇ ਖੇਡਾਂ ਵਾਲਾ ਤਾਂ ਮੇਰੇ ਤੇ ਛੱਡ ਦਿਆ ਕਰੋ, ਤਾਂ ਉਹ ਖੇਡਾਂ ਵਾਲਾ ਕੰਮ ਤਾਂ ਜਿਹੜਾ, ਕਿਉਂਕਿ ਤੁਹਾਡੇ ਇਲਾਕੇ ਦੇ ਤਾਂ ਹਾਕੀ ਪਲੇਅਰ ਸਾਡੇ ਕੈਪਟਨ ਨੇ ਭਾਰਤ ਦੇ, ਤੁਹਾਡੇ ਇਲਾਕੇ ਦੇ ਮੁੰਡੇ ਤਾਂ ਹਾਕੀ ਖੇਡਦੇ ਬੜੀ ਵਧੀਆ, ਭਾਰਤ ਦੀ ਟੀਮ ਦੇ ਵਿੱਚ ਸ਼ਾਮਲ ਨੇ। ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਆਏ ਔਰ ਅੱਜ ਘਰ ਤਾਂ ਪੈਣੇ ਹੀ ਪੈਣੇ ਆ, ਚਲੋ ਜ਼ਿੰਦਗੀ ਨੇ ਪਟੜੀ ਤੇ ਆਉਣਾ, ਪਰ ਨਾਲ ਤਰੱਕੀਆਂ ਦੀਆਂ ਗੱਲਾਂ ਵੀ ਕਰਨੀਆਂ ਨੇ। ਮੈਂ ਜਿੰਨਾ ਚਿਰ ਤੁਹਾਡੇ ਕੋਲੇ, ਜਿੰਨਾ ਚਿਰ ਤੁਸੀਂ ਸਾਡੇ ਨਾਲ ਹੋ ਔਰ ਜਿੰਨਾ ਚਿਰ ਖਜ਼ਾਨਾ ਜਿਹੜਾ ਉਹਦੀਆਂ ਚਾਬੀਆਂ ਸਾਡੇ ਕੋਲ ਨੇ, ਸਾਡੇ ਵੱਲੋਂ ਖਜ਼ਾਨਾ ਤੁਹਾਡੇ ਵੱਲ ਹੀ ਰਹੂਗਾ। ਜਿੰਨਾ ਜਿਹਦਾ ਦਿਲ ਕਰਦਾ ਉਹ, ਜਿਹੜਾ ਜਿੰਨਾ ਡਿਜ਼ਰਵ ਕਰਦਾ ਉਹਨੂੰ ਉਹ ਓਨਾ ਮਿਲ ਜੂਗਾ। ਪੈਸੇ ਤੁਹਾਡੇ ਨੇ ਖਜ਼ਾਨੇ 'ਚ, ਭਾਵੇਂ ਜਿਵੇਂ ਮਰਜ਼ੀ ਹੋਵੇ, ਟੈਕਸ ਦਾ ਪੈਸਾ ਤੁਹਾਡੇ ਟੈਕਸ ਦਾ ਪੈਸਾ ਹੈ। ਇਹ ਰਾਜਨੀਤੀ ਨੂੰ ਹੀ ਧੰਦਾ ਬਣਾਉਣ ਨਹੀਂ ਆਏ, ਪੈਸਾ ਕਮਾਉਣ ਨਹੀਂ ਆਏ। ਪੈਸੇ ਕਮਾਉਣੇ ਹੁੰਦੇ ਮੈਂ ਕਲਾਕਾਰੀ ਚੋਂ ਬਹੁਤ ਕਮਾ ਲੈਂਦਾ। ਦਿੱਲੀ, ਬੰਬੇ ਮੈਨੂੰ ਅੱਜ ਵੀ ਬੁਲਾਈ ਜਾਂਦੇ ਨੇ, ਕਹਿੰਦੇ ਆ ਜਾ। ਮੈਂ ਕਿਹਾ ਨਹੀਂ, ਹੁਣ ਤਾਂ ਰੱਬ ਨੇ ਡਿਊਟੀ ਕਿਤੇ ਹੋਰ ਲਾਤੀ, ਹੁਣ ਤਾਂ ਅਗਲਾ ਕਿਨਾਰਾ ਹੀ ਦਿਖਦਾ, ਹੁਣ ਪਿਛਲਾ ਕਿਨਾਰਾ ਨਹੀਂ ਦੇਖਣਾ, ਹੁਣ ਤਾਂ ਕੱਚੇ ਤੇ ਠਿੱਲ ਪਏ ਬਸ, ਹੁਣ ਤਾਂ ਪ੍ਰਮਾਤਮਾ ਆਪ ਹੀ ਸੁਮੱਤ ਬਖਸ਼ੇ, ਬਲ ਬਖਸ਼ੇ। ਬਸ ਇਹੀ ਮੇਰੀ ਦੁਆ ਹੈ, ਅਰਦਾਸ ਹੈ ਕਿ ਪੰਜਾਬ ਤੰਦਰੁਸਤ ਰਹੇ, ਪੰਜਾਬ ਤਰੱਕੀਆਂ ਕਰੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਨੇ ਹੱਥ ਜੋੜ ਕੇ, ਦੋਨੇ ਹੱਥ ਉੱਪਰ ਚੱਕ ਕੇ ਇੱਕ ਗੁਰੂ ਸਾਹਿਬ ਦੇ ਨਾਂ ਦਾ ਜੈਕਾਰਾ ਲਾ ਦਈਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਨੂੰ ਮੌਕਾ ਮਿਲੇ ਅਨੰਦਪੁਰ ਸਾਹਿਬ ਪਲੀਜ਼ ਜਾ ਕੇ ਆਉਣਾ, ਗੁਰੂ ਕੀ ਨਗਰੀ। ਲੰਬੇ ਚੱਲਣਗੇ ਪ੍ਰੋਗਰਾਮ ਉੱਥੇ, ਤੁਸੀਂ ਜਾ ਕੇ ਦੇਖ ਕੇ ਆਉਣਾ ਹੈ ਤਾਂ ਕਿ ਆਪਾਂ ਆਪਣੀ ਹਿਸਟਰੀ, ਆਪਣਾ ਵਿਰਸਾ ਜਿਹੜਾ ਉਹ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾ ਸਕੀਏ। ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। ਬਹੁਤ ਮਿਹਰਬਾਨੀ।
ਹਾਂਜੀ ਰੰਧਾਵਾ ਸਾਹਿਬ, ਬੜੀ ਅੱਜ ਚਿਰੋਕਣੀ ਮੰਗ ਸੀ, ਅੱਜ ਪੂਰੀ ਹੋਈ ਹੈ।
ਦੇਖੋ ਜੀ, ਅੱਜ ਸੀਐਮ ਸਾਹਿਬ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਏ ਤਾਂ ਜੋ ਜੋ ਉਹਨਾਂ ਕੋਲ ਮੰਗ ਰੱਖੀ, ਉਹਨਾਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ। ਬੜੀ ਲੰਮੇ ਸਮੇਂ ਤੋਂ ਮੈਂ ਪਿਛਲੇ 50 ਸਾਲਾਂ ਤੋਂ ਵੇਖਣ ਡਿਆ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਲੋਕਾਂ ਆਪਣੀਆਂ ਬੇਟੀਆਂ ਨੂੰ, ਧੀਆਂ ਨੂੰ ਲੈ ਕੇ ਬੜੇ ਚਿੰਤਤ ਸੀਗੇ ਕਿ ਪਲੱਸ 2 ਤੱਕ ਐਜੂਕੇਸ਼ਨ ਮਿਲਦੀ ਸੀ ਕਿ ਜਦੋਂ 50 ਕਿਲੋਮੀਟਰ ਜਾ ਕੇ ਬੇਟੀ ਨੂੰ ਪੜ੍ਹਾਉਣਾ, ਤਾਂ ਲੋਕ ਬਹੁਤ ਇਹ ਸੋਚਦੇ ਕਿ ਪਲੱਸ 2 ਤੋਂ ਬਾਅਦ ਬੇਟੀ ਨੂੰ ਐਜੂਕੇਸ਼ਨ ਹੀ ਨਹੀਂ ਦਿਵਾਉਣੀ।
ਤਾਂ ਉਹ ਜਿਹੜੀ ਲੋਕਾਂ 'ਚ ਸੀਗੀ, ਉਹ ਅੱਜ ਮਹਾਰਾਜ ਦੀ ਕਿਰਪਾ ਹੋਈ ਆ, ਬਾਬੇ ਸ਼੍ਰੀ ਚੰਦ ਨੇ ਕੀਤੀ ਕਿਰਪਾ, ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਸੀਐਮ ਸਾਹਿਬ ਜਿਹੜਾ ਸਾਨੂੰ ਲੜਕੀਆਂ ਦਾ ਕਾਲਜ ਦੇ ਕੇ ਗਏ ਨੇ, ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ। ਇੱਕ ਮੈਂ ਮੰਡੀ ਦਾ ਰੱਖਿਆ ਸੀਗਾ ਮੁੱਦਾ, ਤੁਸੀਂ ਸਾਰਿਆਂ ਸੁਣਿਆ ਹੀ ਹੈ, ਉਹ ਵੀ ਉਹਨਾਂ ਕਿਹਾ ਕਿ ਉਹ ਵੀ ਜਿਹੜੀ ਤੁਹਾਡੀ ਮੰਡੀ ਉਹ ਵੀ ਹੋ ਜਾਏਗੀ, ਬਾਹਰ ਚਲੇ ਜਾਏਗੀ ਸ਼ਹਿਰ ਚੋਂ। ਇੱਕ ਸੀਗਾ ਮੈਂ ਕਿਹਾ ਬਿਜਲੀ ਘਰ ਜਿਹੜਾ ਸ਼ਹਿਰ ਦੇ ਵਿੱਚ ਆ ਗਿਆ ਬਹੁਤ ਜ਼ਿਆਦਾ, ਉਹਦੀ ਹਾਲਤ ਵੀ ਬੜੀ ਖਦਸ਼ਾ। ਤਾਂ ਮੇਰੀ ਉਹਨਾਂ ਤਿੰਨੇ ਮੰਗਾਂ ਜਿਹੜੀਆਂ ਨੇ, ਇੰਡੋਰ ਸਟੇਡੀਅਮ ਜਿਹੜਾ ਸਟੇਡੀਅਮ ਵੀ ਉਹਨਾਂ ਦੇ ਦਿੱਤਾ। ਮੈਂ ਚਾਰ ਮੰਗਾਂ ਰੱਖੀਆਂ ਸੀਗੀਆਂ, ਸੀਐਮ ਸਾਹਿਬ ਨੇ ਚਾਰੇ ਮੰਗਾਂ ਮੇਰੀਆਂ ਪੂਰੀਆਂ ਕੀਤੀਆਂ। ਮੈਂ ਦਿਲੋਂ ਸੀਐਮ ਸਾਹਿਬ ਦਾ, ਪੂਰਾ ਇਲਾਕਾ, ਪੂਰਾ ਡੇਰਾ ਬਾਬਾ ਨਾਨਕ ਹਲਕਾ, ਸਾਰਾ ਸੀਐਮ ਦਾ ਧੰਨਵਾਦ ਕਰਦਾ ਕਿ ਜਿੰਨਾ ਸਾਡੀ ਪੁਰਾਣੀ ਲੰਮੇ ਸਮੇਂ ਤੋਂ ਜਿਹੜੀ ਮੰਗ ਚੱਲੀ ਸੀ, ਅੱਜ ਪੂਰੀ ਕਰਤੀ।
ਰੰਧਾਵਾ ਸਾਹਿਬ, ਤੁਸੀਂ ਖੁਸ਼ ਹੋ?
ਮੈਂ ਕਹਿੰਦਾ ਇਹਦੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ? ਇਸ ਧਰਤੀ ਤੇ ਉਹ ਲੀਡਰ ਪੈਦਾ ਕੀਤੇ ਇਸ ਧਰਤੀ ਨੇ ਕਿ ਜਿਹੜੇ ਖੁਦ ਮੰਗਣ ਦੀ ਲੋੜ ਨਹੀਂ, ਉਹਨਾਂ ਕੋਲ ਆਪਣੀਆਂ ਪਾਵਰਾਂ ਸੀਗੀਆਂ, ਆਪਣੀਆਂ ਪਾਵਰਾਂ ਬਣਾ ਸਕਦੇ ਸੀਗੇ। ਏਡੇ ਵੱਡੇ ਲੀਡਰ ਗੁਰੂ ਨਾਨਕ ਸਾਹਿਬ ਦੀ ਧਰਤੀ ਤੋਂ ਪੈਦਾ ਹੋਏ, ਪਰ ਕਿਤੇ ਨਾ ਕਿਤੇ ਜ਼ਿੰਮੇਵਾਰੀਆਂ ਤੋਂ ਭੱਜੇ। ਅੱਜ ਕਿਰਪਾ ਹੋਈ ਸਤਿਗੁਰ ਸੱਚੇ ਪਾਤਸ਼ਾਹ ਦੀ ਕਿ ਉਹਨਾਂ ਆਪ ਕਰਾਇਆ ਕੰਮ। ਇਹਦਾ ਕ੍ਰੈਡਿਟ ਸਾਰਾ ਸਾਰਾ ਗੁਰੂ ਨਾਨਕ ਸਾਹਿਬ ਨੂੰ ਜਾਂਦਾ ਹੈ। ਇਹਦੇ ਦਾ ਹੋਰ ਕੋਈ ਕ੍ਰੈਡਿਟ ਦਾ ਲੈਣ ਦਾ ਕੋਈ ਹੱਕਦਾਰ ਨਹੀਂ। ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਹੀ ਅੱਜ ਇਹ ਜਿੰਨੀਆਂ ਵੀ ਮੰਗਾਂ ਆਪਾਂ ਰੱਖੀਆਂ ਪੂਰੀਆਂ ਹੋਈਆਂ।
ਇਹ ਸਰ ਕਦੋਂ ਤੱਕ ਕੰਮ ਜਿਹੜਾ ਸਟਾਰਟ ਹੋ ਜਾਏਗਾ?
ਦੇਖੋ ਜੀ, ਇਹ ਤਾਂ ਹੁਣ ਹੋ ਗਿਆ, ਉਹਨਾਂ ਤਾਂ ਐਰਕਾ ਹੀ ਕਿਹਾ ਵੀ ਐਸੇ ਸੈਸ਼ਨ ਤੋਂ ਕਲਾਸਾਂ ਜਿਹੜੀਆਂ ਐਸੇ ਸੈਸ਼ਨ ਤੋਂ ਸ਼ੁਰੂ ਹੋਣਗੀਆਂ। ਬਿਲਡਿੰਗ ਬਣਨ ਤੋਂ ਪਹਿਲਾਂ ਪਹਿਲਾਂ ਜਗ੍ਹਾ ਡਿਸਾਈਡ ਕਰ ਲਾਂਗੇ, ਕਲਾਸਾਂ ਜਿਹੜੀਆਂ ਲਵਾ ਦਾਂਗੇ।
ਇੱਕ ਸਰ ਸੜਕਾਂ ਦਾ ਮੁੱਦਾ ਰੱਖਿਆ ਸੀ ਜਦੋਂ ਤੁਸੀਂ ਕੋਰੀਡੋਰ ਬਣਿਆ ਸੀ।
ਦੇਖੋ, ਆ ਜਿਹੜਾ ਕੋਰੀਡੋਰ ਮੈਂ ਅੱਜ ਹੀ ਬੋਲਿਆ ਕਿ ਆ ਜਦੋਂ ਕੋਰੀਡੋਰ ਬਣਦਾ ਸੀਗਾ ਤੇ ਪਿਛਲੇ ਪਿੰਡਾਂ ਵਾਲਿਆਂ ਨੇ ਬੜੀ ਉਦੋਂ ਜਦੋਜਹਿਦ ਕੀਤੀ ਕਿ ਇਹ ਕੋਰੀਡੋਰ ਜਿਹੜਾ 12-12, 13-13 ਫੁੱਟ ਉੱਚਾ ਰੋਡ ਬਣਿਆ, ਕਿ ਇਹਨੂੰ ਨੀਵਾਂ ਕਰਕੇ ਬਣਾਓ ਵੀ ਜੇ ਕਿਤੇ ਫਲੱਡ ਆ ਗਿਆ ਤਾਂ ਸਾਰੇ ਪਿੰਡ ਡੁੱਬ ਜਾਣਗੇ। ਉਹੀ ਹੋਇਆ, ਫਲੱਡ ਆ ਗਿਆ, ਮੇਰੇ ਖਿਆਲ 8-8, 9-9 ਫੁੱਟ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ। ਜਾਂ ਇਹਨੂੰ ਫਲਾਈਓਵਰ ਬਣਾਇਆ ਜਾਂਦਾ, ਥੱਲਿਓਂ ਦੀ ਪਾਣੀ ਆਉਂਦਾ, ਨਿਕਲ ਜਾਂਦਾ। ਇੰਨੀ ਮਾੜੀ ਹਾਲਾਤ ਲੋਕਾਂ ਦੀ ਹੋਈ ਆ, ਉਹ ਨਾ ਹੁੰਦੀ। ਤਾਂ ਮੈਂ ਅੱਜ ਸੀਐਮ ਸਾਹਿਬ ਦੇ ਉਹ ਵੀ ਧਿਆਨ 'ਚ ਲਿਆਂਦਾ ਕਿ ਮੈਨੂੰ ਪੂਰੀ ਉਮੀਦ ਹੈ ਕਿ ਹੋਏਗਾ ਜ਼ਰੂਰ ਕੰਮ, ਅੱਜ ਨਹੀਂ ਹੋਏਗਾ ਕੱਲ੍ਹ ਹੋ ਜਾਏਗਾ, ਹੋਏਗਾ ਜ਼ਰੂਰ। ਮੈਂ ਚਾਹੁੰਦਾ ਕਿ ਡੇਰਾ ਬਾਬਾ ਨਾਨਕ ਕੋਰੀਡੋਰ ਲੈ ਕੇ ਤਾਂ ਜਿਹੜਾ ਸੱਕੀ ਨਾਲਾ ਸ਼ਿਕਾਰ ਤੱਕ ਇੱਥੇ ਫਲਾਈਓਵਰ ਬਣਨਾ ਚਾਹੀਦਾ, ਤਾਂ ਇਹ ਪਿੰਡ ਬਚਣਗੇ, ਅਦਰਵਾਈਜ਼ ਇਹ ਪਿੰਡ ਨਹੀਂ ਬਚਦੇ।
ਸਰ, ਉਸ ਸਮੇਂ ਦਾ 15-15, 16-16 ਫੁੱਟ ਮਾਈਨਿੰਗ ਹੋਈ ਸੀ, ਲੱਗਦਾ ਨਹੀਂ ਇਹਦੀ ਜਾਂਚ ਹੋਣੀ ਚਾਹੀਦੀ?
ਯਾਰ, ਜਿਹੜੀ ਹੋਈ ਆਪਾਂ ਉਹਦੀ ਤੁਸੀਂ ਉਦੋਂ ਗੱਲ ਕਰਨੀ, ਮੈਂ ਹੁਣ ਕਾਹਦੀ ਗੱਲ ਕਰਨੀ ਆ? ਉਹ ਜਦੋਂ ਹੋਈ ਉਦੋਂ ਗੱਲ ਕਰਿਆ ਕਰੋ। ਮੇਰੇ ਵੇਲੇ ਹੋਈ ਆ ਤਾਂ ਗੱਲ ਕਰੋ, ਮੇਰੇ ਵੇਲੇ ਕੋਈ ਮਾਈਨਿੰਗ ਨਹੀਂ ਚੱਲਦੀ ਇੱਥੇ।
ਨਹੀਂ ਸਰ, ਉਸ ਸਮੇਂ ਹੋਈ ਸੀ ਨਾ।
ਉਹਦਾ ਉਦੋਂ ਹੋਈ ਆ, ਉਹ ਤਾਂ ਤੁਸੀਂ ਸਵਾਲ ਵੀ ਕਰਦੇ। ਹੁਣ ਲੁੱਟ ਕੇ ਲੈ ਗਏ, ਸਾਰਾ ਕੁਝ ਬਣਾ ਲਿਆ, ਵੱਡਾ ਵੱਡਾ ਜੁਗਾੜ ਸਿਸਟਮ ਸੈੱਟ ਕਰ ਲਿਆ, ਤਾਂ ਮਾਈਨਿੰਗ ਕਰਕੇ ਲੁੱਟ ਪੁੱਟ ਕਰਕੇ ਬਣਿਆ, ਹੋਰ ਕਿੱਦਾਂ ਬਣਿਆ?